ਇੰਨੇ ਨੇ ਮਕ ਪ੍ਰੇਮ ਕਾਨ ਨੂੰ ਮਤਲਬ ਮਿਸਤਰੀ ਲਗਾਇਆ ਸੀ ਜੀ ਟਾਇਲ ਵਗੈਰਾ ਲਗਾਉਣ ਵਾਸਤੇ ਉਹ ਮੈਂ ਦਰਵਾਜ਼ੇ ਖੋਲੇ ਹੋਏ ਸੀ ਤੇ ਬੱਚੀ ਖੇਡਦੀ ਸੀ ਜੀ ਵਿੜੇ ਵਿੱਚ ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਦੇ ਉੱਪਰ ਚੜਨ ਲੱਗੀ ਉਹ ਦਰਵਾਜ਼ਾ ਭਜੰਦਾਰ ਸੀ ਬੱਚੀ ਤੇ ਉੱਪਰ ਡਿੱਗ ਪਿਆ ਪਿਤਾ ਜੀ ਮੌਤ ਪਿਤਾ ਹੀ ਬੱਚੀ ਬੱਚੀ ਫਟੜੋ ਗਈ ਉਹ ਤੋਂ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਏ ਜੀ ਹਸਪੀਟਲ ਡਾਕਟਰ ਨੇ ਚੈੱਕ ਰਿਹਾ ਬੱਚੀ ਦੀ ਮੌਤ ਹੋ ਗਈ ਜੀ ਇਹ ਪਿੰਡ ਹਾਥਪੁਰਾ ਜੀ ਦਾ ਹੈਗਾ ਜੀ ਇਹ ਘਟਣਾ ਇਹ ਦਰਸ਼ਨ ਸਿੰਘ ਅ ਜੀ ਦੀ ਬੇਟੀ ਆ ਦਰਸ਼ਨ ਸਿੰਘ ਜੂ ਐਸ ਗਿਆ ਹੋਇਆ ਔਰ ਕਰੀਬ ਸਾਲਕ ਤੋਂ ਇਹਦੀ ਬੇਟੀ ਦਾ ਨਾਮ ਸੀ ਬਾਣੀ ਕੌਰ ਇਹ ਆਪਦੀ ਦਾਦੀ ਜਨਿਕਾ ਦਰਸ਼ਨ ਸਿੰਘ ਦੀ ਮਾਤਾ ਕੋਲੇ ਗੁਰਦੇਵ ਕੋਲ ਕੌਰ ਕੋਲੇ ਰਹਿੰਦੀ ਸੀ ਉਹਦੀ ਪਰਵਰਿਸ਼ ਕਰਦੀ ਸੀ ਤੇ ਇਹਨਾਂ ਨੇ ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਸੀ ਜੀ ਟੈਲ ਵਗੈਰਾ ਲਗਾਉਣ ਵਾਸਤੇ ਉਹਨੇ ਦਰਵਾਜ਼ੇ ਖੋਲੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿੜੇ ਵਿੱਚ ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਉੱਪਰ ਚੜਨ ਲੱਗੀ ਉਹ ਦਰਵਾਜ਼ਾ ਵਜਨਦਾਰ ਸੀ ਬੱਚੀ ਦੇ ਉੱਪਰ ਡਿੱਗ ਪਿਆ ਇਹ ਜੀ ਮੌਤ ਪਈ ਨਾ ਜੀ ਬੱਚੀ ਫਟੜੋ ਗਈ ਉਹਨੂੰ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਏ ਜੀ ਹਸਪੀਟਲ ਦੇ ਡਾਕਟਰ ਨੇ ਚੈੱਕ ਰਿਆ ਬੱਚੀ ਦੀ ਮੌਤ ਹੋ ਗਈ